ਦੋਸਤੋ, ਬਹੁਤ ਸਾਰੀਆਂ ਕੁੜੀਆਂ ਪੰਜਾਬ ਦੇ ਵਿੱਚ ਵਿਆਹ ਲਈ ਮੁੰਡਾ ਨਹੀਂ ਇੱਕ ਬੱਕਰਾ ਭਾਲਦੀਆਂ ਨੇ, ਤਾਂ ਕਿ ਉਸ ਨੂੰ ਹਲਾਲ ਕਰਕੇ ਉਸ ਦੇ ਸਿਰ ਤੇ ਕੈਨੇਡਾ ਦਾ ਵੀਜ਼ਾ ਲਵਾਇਆ ਜਾ ਸਕੇ। ਹਾਂਜੀ ਦੋਸਤੋ, ਇਹ ਕੁੜੀਆਂ ਕੋਲ ਖੂਬਸੂਰਤੀ ਤਾਂ ਹੁੰਦੀ ਹੈ, ਪਰ ਇਹਨਾਂ ਕੋਲ ਪੈਸਾ ਨਹੀਂ ਹੁੰਦਾ ਅਤੇ ਇਹ ਸੋਚਦੀਆਂ ਨੇ ਕਿ ਕਿਸੇ ਨਾ ਕਿਸੇ ਨੂੰ ਫਸਾ ਕੇ ਉਸ ਤੋਂ ਪੈਸੇ ਲਵਾ ਕੇ ਬਾਹਰ ਜਾਇਆ ਜਾਵੇ। ਅਤੇ ਤੁਹਾਡੇ ਸਾਹਮਣੇ ਆ ਵੀਡੀਓ ਕਿ ਬਾਹਰ ਜਾ ਕੇ ਇਹ ਕੁੜੀਆਂ ਕੀ ਕਰਦੀਆਂ ਨੇ। ਹਾਲਾਂਕਿ ਸਾਰੀਆਂ ਕੁੜੀਆਂ ਸੇਮ ਨਹੀਂ ਹੁੰਦੀਆਂ, ਪਰ ਬਹੁਤ ਸਾਰੀਆਂ ਕੁੜੀਆਂ ਨੇ ਪੰਜਾਬ ਦੇ ਬਹੁਤ ਸਾਰੇ ਘਰ ਪੱਟ ਦਿੱਤੇ ਤੇ ਅਜਿਹੀ ਹੀ ਇੱਕ ਉਦਾਹਰਨ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਦੇਖੋ ਇਸ ਵੀਡੀਓ ਨੂੰ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਅਤੇ ਇਹੀ ਕਹਿਣਾ ਚਾਹਾਂਗੇ ਕਿ ਇਹੋ ਜਿਹੀਆਂ ਕੁੜੀਆਂ ਤੋਂ ਬਚਣ ਦੀ ਲੋੜ ਹੈ, ਸੋ ਬਚੋ, ਇਹੋ ਜਿਹੀਆਂ ਕੁੜੀਆਂ ਦੇ ਦਿਲਾਸੇ 'ਚ ਨਾ ਆਓ। ਦੇਖੋ ਪੂਰੀ ਵੀਡੀਓ।
ਦੱਸ ਕਿੱਥੇ ਆਣਾ ਜਾਂ
ਆ ਵੇ ਆਹ ਦੇਖੋ ਜੀ ਮੇਰੀ, ਆਹ ਵੇਖੋ ਮੇਰੀ ਘਰ ਵਾਲੀ, ਆਹ ਵੇਖੋ ਤੁਰਦੀ ਫਿਰਦੀ ਆ। ਉਦਾਂ ਇਹ ਕਹਿੰਦਾ ਮੈਂ ਕਹਿੰਦੀ ਮੇਰਾ ਭਰਾ ਵਾ, ਹੱਥ ਨਾਲ ਹੱਥ ਪਾਏ ਆ। ਆਹ ਵੇਖੋ, ਇਹਦੇ ਪਿਓ ਨੂੰ ਵੇਖੀ ਪਾਉਣਾ ਹੁਣ ਮੈਂ। ਆਹ ਵੇਖ, ਆਹ ਵੇਖੋ, ਹੱਥਾਂ ਹੱਥ ਪਾਏ, ਆਹ ਵੇਖੋ। ਹੈਂ, ਮੇਰਾ ਭਰਾ ਵਾ। ਆਹ ਵੇਖ ਲੋ ਇਹਦੀ ਤੇ ਆਹ ਦੇਖੋ ਜੀ ਇੱਧਰ, ਇਹਦੀ ਪਾਉਣਾ ਇਹਦੇ ਪਿਓ ਨੇ ਮਾਂ ਨੂੰ, ਕਹਿੰਦੀ ਮੇਰੀ ਮੇਰੀ ਕੁੜੀ ਆ, ਬੜੀ ਸਿਆਣੀ ਆ। ਆਹ ਵੇਖੋ, ਹੈਂ, ਤੇਰੀ ਮੈਂ ਦੇਣਾ ਨੂੰ ਵੇਖੀ ਭੈਣ ਦੀ ਲਦੇ ਤੇ ਤੇਰੇ ਤੇਰੇ ਪਿਓ ਨੇ ਲਾਇਆ ਤੇਰੇ ਤੇ ਵੇਖੀ ਮੈਂ ਦੇਣਾ ਭੈਣ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇਰਾ ਵੇਖੀ ਬੰਦਾ ਕੀ।